ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਕਿਵੇਂ ਪਰਮਾਤਮਾ ਜੀ ਨੇ ਦੱਸੀ ਹੈ ਕਿ ਸਾਨੂੰ ਘਿਓ, ਖੰਡ ਤੇ ਦੋ ਰੋਟੀਆਂ ਦੇ ਨਾਲ ਅਸੀਂ ਆਪਣੀ ਕਿਸਮਤ ਬਦਲ ਸਕਦੇ ਹਾਂ, ਜੇਕਰ ਅਸੀਂ ਪੂਰਨਮਾਸ਼ੀ ਦੇ ਦਿਨ ਦਾਨ ਪੁੰਨ ਕਰਦੇ ਹਾਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਪਰਮਾਤਮਾ ਜੀ ਨੇ ਇੱਕ ਦਿਨ ਭਾਵ ਕਿ ਸ੍ਰੀ ਹਰਿ ਰਾਏ ਸਾਹਿਬ ਜੀ ਨੇ ਆਪਣੀ ਸਭਾ ਵਿੱਚ ਬੈਠੇ ਹੋਏ ਸਨ ਤੇ ਉੱਥੇ ਸੰਗਤਾਂ ਉਹਨਾਂ ਦੇ ਦਰਸ਼ਨ ਕਰ ਰਹੀਆਂ ਸਨ ਅਤੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਵਾ ਰਹੀਆਂ ਸਨ। ਦੂਰੋਂ ਨੇੜਿਓਂ ਸਭ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਨ ਆਉਂਦੀਆਂ ਸਨ, ਕਿਉਂਕਿ ਪਾਤਸ਼ਾਹ ਜੀ ਦੇ ਬੜੇ ਕਰਾਮਾਤ ਵਾਲੇ ਸਨ। ਜੋ ਬੋਲਦੇ ਸਨ ਉਹੀ ਸੱਚ ਹੋ ਜਾਂਦਾ ਸੀ। ਕਈ ਵਾਰ ਫਟਕਾਰ ਜਾਂ ਪ੍ਰਸੰਨ ਹੋ ਕੇ ਜੋ ਬੋਲਦੇ ਉਹ ਵੀ ਸੱਚ ਹੋ ਜਾਂਦਾ। ਇੱਕ ਦਿਨ ਸਾਧ ਸੰਗਤ ਵਿੱਚ ਇੱਕ ਸਿੱਖ ਆਇਆ ਤੇ ਕਿਹਾ, ਵਾਹਿਗੁਰੂ ਜੀ, ਤੁਸੀਂ ਸਾਰਿਆਂ ਦੇ ਪਾਲਣਹਾਰ ਹੋ, ਤੁਹਾਡੀ ਕਿਵੇਂ ਸੇਵਾ ਕਰਾਂ ਜੋ ਉਹ ਗਰੀਬ ਸਿੱਖ ਦੇ ਜੋ ਵੀ ਖਜ਼ਾਨੇ ਭਰ ਜਾਣ, ਬੜੇ ਯਤਨ ਤੋਂ ਬਾਅਦ ਵੀ ਕੁਝ ਹੱਥ ਆ ਜਾਵੇ ਤਾਂ ਦੱਸੋ ਕੀ ਕੀਤਾ ਜਾਵੇ, ਘਰ ਵਿੱਚ ਵੀ ਸੁੱਖ ਰਹੇ। ਪਾਤਸ਼ਾਹ ਜੀ ਨੇ ਕਿਹਾ, ਮੈਨੂੰ ਆਪਣੀ ਸਾਰੀ ਸੰਗਤ ਹੀ ਪਿਆਰੀ ਹੈ, ਪਰ ਜੋ ਰੋਜ਼ ਉੱਠ ਕੇ ਮੁਖ ਤੋਂ ਪਹਿਲਾਂ ਵਾਹਿਗੁਰੂ ਦਾ ਨਾਮ ਸਿਮਰਦੇ ਹਨ, ਸ਼ਰਧਾ ਭਾਵਨਾ ਦੇ ਨਾਲ ਲੰਗਰ ਵਿੱਚ ਅੰਨ ਧਨ ਭੇਟਾ ਕਰਦੇ ਹਨ, ਭਾਵੇਂ ਤੁਸੀਂ ਇੱਕ ਕੌਲੀ ਹੀ ਖੰਡ ਦੀ ਦਾਨ ਕਰੋ, ਭਾਵੇਂ ਤੁਸੀਂ ਇੱਕ ਕੌਲੀ ਗੁੜ ਦੀ ਹੀ ਕਿਉਂ ਨਾ ਦਾਨ ਕਰੋ ਤੇ ਇੱਕ ਕੌਲੀ ਆਟਾ ਹੀ ਕਿਉਂ ਨਾ ਹੋਵੇ, ਪਰ ਸ਼ਰਧਾ ਭਾਵਨਾ ਦੇ ਨਾਲ ਲੰਗਰ ਦੇ ਵਿੱਚ ਜੋ ਵੀ ਭੇਟਾ ਕਰ ਦਿਓਗੇ, ਉਹਦੇ ਘਰ ਵਿੱਚ ਦਲਿੱਦਰ ਤੇ ਕਲੇਸ਼ ਹਮੇਸ਼ਾ ਲਈ ਖਤਮ ਹੋ ਜਾਣਗੇ। ਉਸ ਦੇ ਘਰ ਵਿੱਚ ਫਿਰ ਕਦੇ ਵੀ ਗਰੀਬੀ ਵਾਸ ਨਹੀਂ ਕਰਦੀ, ਮਾਇਆ ਆਪਣੇ ਆਪ ਚੱਲ ਕੇ ਆਉਂਦੀ ਹੈ। ਤੇ ਸਾਧ ਸੰਗਤ ਜੀ ਨੂੰ ਕਿਹਾ ਕਿ ਅੱਜ ਕਥਾ ਸਰਵਣ ਕਰਦੇ ਹਾਂ। ਕਹਿੰਦੇ ਇੱਕ ਨਗਰ ਵਿੱਚ ਨਾ ਇੱਕ ਮਨੁੱਖ ਰਿਹਾ ਕਰਦਾ ਸੀ। ਉਹ ਬੜਾ ਹੀ ਨਿਰਧਨ ਸੀ। ਉਹ ਦੋ ਸਮੇਂ ਦਾ ਘਰ ਜਿਹੜਾ ਦੋ ਪ੍ਰਸ਼ਾਦੇ ਸੀ ਉਹ ਤੋਂ ਵੀ ਤੰਗ ਹੋਇਆ ਪਿਆ ਸੀ। ਦੋ ਸਮੇਂ ਦੀ ਰੋਟੀ ਵੀ ਨਹੀਂ ਸੀ ਉਸ ਕੋਲ ਖਾਣ ਨੂੰ। ਉਹਨਾਂ ਨੂੰ ਰਜਮੇ ਢਿੱਡ ਕਦੇ ਵੀ ਨਹੀਂ ਸੀ ਕੁਝ ਮਿਲਿਆ। ਇੰਨੀ ਤੰਗੀ ਸੀ ਉਹਨਾਂ ਦੇ ਘਰ, ਜੇ ਦਿਹਾੜੀ ਧੱਪਾ ਮਿਲਣਾ ਤੇ ਕੁਝ ਖਾ ਲੈਣਾ, ਨਹੀਂ ਤਾਂ ਗਰੀਬੀ ਦੇ ਦੁੱਖ ਦਾ ਕੋਹੜ ਉਹਨਾਂ ਦਾ ਗਲ ਘੁੱਟ ਰਿਹਾ ਸੀ। ਉਹਦਾ ਹੀ ਸਬਰ ਪੀ ਰਹੇ ਸਨ। ਬਸ ਕੁਝ ਨਹੀਂ ਬਣਿਆ ਤੇ ਉਹਦਾ ਸਬਰ ਪੀ ਪੀ ਕੇ ਉਹ ਅੱਕ ਚੁੱਕੇ ਸਨ ਤੇ ਪਾਣੀ ਪੀਤਾ ਤੇ ਸੌਂ ਜਾਂਦੇ ਸਨ। ਉਹਨਾਂ ਦੇ ਘਰ ਵਿੱਚ ਇੱਕ ਰੁੱਖ ਸੀ, ਉਹਦੇ ਉੱਤੇ ਇੱਕ ਆਲ੍ਹਣਾ ਬਣਿਆ ਹੋਇਆ ਸੀ। ਆਲ੍ਹਣੇ ਦੇ ਵਿੱਚ ਇੱਕ ਚਿੜਾ ਤੇ ਇੱਕ ਚਿੜੀ ਰਿਹਾ ਕਰਦੇ ਸਨ। ਉਹਨਾਂ ਬੜਾ ਹੀ ਸੋਹਣਾ ਆਪਣਾ ਆਲ੍ਹਣਾ ਬਣਾਇਆ ਹੋਇਆ ਸੀ। ਉਹਦੇ ਵਿੱਚ ਆਪਣੀ ਵਸੋਂ ਕਰਦੇ ਸਨ, ਜੋ ਕਿ ਪਿਛਲੇ ਜਨਮ ਵਿੱਚ ਸਿੱਖ ਸਨ, ਪਰ ਕਿਸੇ ਕਾਰਨ ਉਹ ਵਸ ਵਿੱਚ ਉਹਨਾਂ ਨੂੰ ਜਨਮ ਲੈਣਾ ਪੈ ਗਿਆ।
ਉਹ ਰੋਜ਼ ਵੇਖਦੇ ਕਿ ਇਹ ਦੋਵੇਂ ਜੀਅ ਕਣਕ ਦੇ ਸਿੱਟੇ ਚੁਗ ਕੇ ਲਿਆਉਂਦੇ ਹਨ ਤੇ ਸਾਰਾ ਦਿਨ ਮਿਹਨਤ ਕਰਦੇ ਹਨ, ਪਰ ਪੂਰੀ ਫਿਰ ਵੀ ਨਹੀਂ ਪੈਂਦੀ। ਕਈ ਵਾਰ ਰਾਤ ਨੂੰ ਰੋਟੀ ਖਾਂਦੇ ਹਨ ਤੇ ਕਈ ਵਾਰ ਬਿਨਾਂ ਖਾਧਿਆਂ ਹੀ ਸੌਂ ਜਾਂਦੇ ਹਨ। ਉਹ ਵੇਖਦੇ ਹਨ ਉਹ ਦੋਵੇਂ ਜਾਣੇ ਬੜੇ ਹੀ ਦੁਖੀ ਹੁੰਦੇ ਹਨ, ਉਹਨਾਂ ਦੀ ਮਦਦ ਬਾਰੇ ਸੋਚਦੇ ਹਨ। ਸਾਰੇ ਹੀ ਇੱਕ ਦਿਨ ਉਹ ਕਥਾ ਸੁਣ ਰਹੇ ਸਨ ਕਿ ਉਹ ਚਿੜੀ ਤੇ ਚਿੜਾ ਜਿਹੜੇ ਸਨ ਅਕਸਰ ਹੀ ਉੱਡਦੇ ਲੰਘਦੇ ਟੱਪਦੇ ਜਿੱਥੇ ਵੀ ਕੀਰਤਨ ਹੋ ਰਿਹਾ ਹੁੰਦਾ ਸੀ ਉੱਥੇ ਹੀ ਸੁਣਨ ਲਈ ਚਲਿਆ ਜਾਇਆ ਕਰਦੇ ਸਨ ਤੇ ਉੱਥੇ ਹੀ ਬੈਠ ਕੇ ਉਹਨਾਂ ਨੇ ਕਥਾ ਵਿਚਾਰ ਸੁਣਨੀ। ਤੇ ਸੰਤ ਜੀ ਗੁਰੂ ਘਰ ਦੇ ਵਿੱਚ ਇੱਕ ਦਿਨ ਕਥਾ ਸੁਣਾ ਰਹੇ ਸਨ। ਉਹ ਗੁਰੂ ਘਰ ਦੇ ਲੰਗਰ ਦੀ ਰਸਦ ਦੀ ਮਹੱਤਤਾ ਕੀ ਹੁੰਦੀ ਹੈ, ਗੁਰੂ ਘਰ ਦੇ ਵਿੱਚ ਜਦੋਂ ਅਸੀਂ ਦਾਨ ਰਸਦ ਦਿੰਦੇ ਹਾਂ ਤਾਂ ਉਹਦੀ ਮਹੱਤਤਾ ਕੀ ਬਣ ਜਾਂਦੀ ਹੈ, ਉਹਦੇ ਬਾਰੇ ਸੰਤ ਜੀ ਵਰਣਨ ਕਰਦੇ ਪਏ ਸਨ ਕਿ ਕਿਸੇ ਦਾ ਢਿੱਡ ਭਰਨ ਨਾਲ ਮਨੁੱਖ ਦੇ ਘਰੋਂ ਕਿਵੇਂ ਗਰੀਬੀ ਦੂਰ ਚਲੀ ਜਾਂਦੀ ਹੈ। ਉਹਨਾਂ ਨੇ ਉਸ ਗਰੀਬ ਦੇ ਘਰੋਂ ਚੁੰਝਾਂ ਭਰ ਕੇ ਲਿਆਉਣੀਆਂ ਤੇ ਗੁਰੂ ਘਰ ਦੇ ਕਣਕ ਦੇ ਜਿਹੜਾ ਬੋਲ ਲੱਗਾ ਹੋਇਆ ਸੀ ਉੱਥੇ ਪਾ ਦਿਆ ਕਰਨੀਆਂ। ਐਵੇਂ ਕਰਦਿਆਂ ਕਰਦਿਆਂ ਮਹੀਨਾ ਲੰਘਿਆ ਤੇ ਸਮਾਂ ਬੀਤ ਗਿਆ। ਉਹਨਾਂ ਲਈ ਐਸੀ ਬਰਕਤ ਦੇ ਰਾਹ ਖੁੱਲ੍ਹ ਗਏ ਕਿ ਅੰਨ ਧਨ ਦੇ ਭੰਡਾਰੇ ਆਉਣੇ ਸ਼ੁਰੂ ਹੋ ਗਏ। ਉਹਨਾਂ ਨੇ ਬੜੀ ਹੀ ਮਿਹਨਤ ਕਰਨੀ ਤੇ ਉਹ ਕਣਕ ਜਦੋਂ ਘਰ ਲੈ ਕੇ ਆਉਂਦੇ, ਆ ਕੇ ਵਿਹੜੇ ਵਿੱਚ ਪੱਲੀ ਵਿਛਾਉਂਦੇ ਤੇ ਉਹਦੇ ਉੱਤੇ ਪਾ ਦਿੰਦੇ। ਜਦੋਂ ਧੁੱਪ ਲੱਗ ਜਾਂਦੀ ਤਾਂ ਪੰਛੀ ਉੱਥੋਂ ਚੁੱਕ ਕੇ ਦਾਣੇ ਰੋਜ਼ਾਨਾ ਹੀ ਚੁੰਝਾਂ ਭਰ ਕੇ ਉਹ ਗੁਰੂ ਘਰ ਦੇ ਲੰਗਰਾਂ ਵਿੱਚ ਪਾ ਆਉਂਦੇ। ਹੌਲੀ ਹੌਲੀ ਰਿਜ਼ਕ ਵਿੱਚ ਪਾਤਸ਼ਾਹ ਜੀ ਦੀ ਐਸੀ ਮਿਹਰ ਹੋਈ ਕਿ ਦਿਨ ਰਾਤ ਚੌਗਣੀ ਤਰੱਕੀ ਹੋ ਗਈ। ਹੁਣ ਇੱਕ ਦਿਨ ਨਾ ਮੀਂਹ ਆਇਆ ਤੇ ਉਹਦੇ ਘਰ ਦੀ ਛੱਤ ਚੋਣ ਲੱਗੀ। ਹੁਣ ਛੱਤ ਇੰਜ ਚੋਣ ਲੱਗ ਗਈ ਕਿ ਘਰ ਦਾ ਜੋ ਵੀ ਕੌਲਾ ਬਾਟਾ ਸੀ ਜਿੱਥੇ ਥੱਲੇ ਰੱਖ ਦਿੱਤਾ ਸੀ, ਪਾਣੀ ਇਹਦੇ ਵਿੱਚ ਵੀ ਪਵੇ ਨਹੀਂ ਤਾਂ ਸਾਰਾ ਆਸ-ਪਾਸ ਜਿਹੜਾ ਵੀ ਸਮਾਨ ਪਿਆ ਸੀ ਉਹ ਭਿੱਜ ਰਿਹਾ ਸੀ। ਹੁਣ ਅਗਲੇ ਦਿਨ ਉਹ ਸਲਾਹ ਕਰਦੇ ਹਨ ਕਿ ਪੱਕਾ ਮਕਾਨ ਬਣਾ ਲਈਏ ਤੇ ਛੱਤ ਚੋਣ ਦੀ ਇੱਦਾਂ ਹੀ ਜੇ ਕੰਮ ਚੱਲਦਾ ਰਿਹਾ ਤਾਂ ਸਾਰਾ ਕੁਝ ਗਿੱਲਾ ਹੋ ਜਾਵੇਗਾ। ਉਹਨਾਂ ਨੇ ਪੱਕਾ ਘਰ ਤਿਆਰ ਕਰਨ ਲਈ ਵਿਹੜੇ ਵਿੱਚ ਜਿਹੜਾ ਰੁੱਖ ਸੀ ਜਿਹਦੇ ਉੱਪਰ ਉਹ ਚਿੜਾ ਤੇ ਚਿੜੀ ਬੈਠਦੇ ਸਨ, ਉਹਨਾਂ ਨੂੰ ਹੁਣ ਵੱਢਣਾ ਪੈਣਾ ਸੀ। ਉਹ ਦੋਵੇਂ ਜਾਣਿਆਂ ਨੂੰ ਮਿਸਤਰੀ ਆਖਦਾ ਹੈ ਕਿ ਇਹਨੂੰ ਪਹਿਲਾਂ ਵੱਢਣਾ ਪੈਣਾ ਹੈ। ਸਲਾਹ ਹੋਈ ਕਿ ਵੱਢ ਦਿੱਤਾ ਜਾਵੇ। ਉਹ ਪਤੀ ਪਤਨੀ ਆਪਣੀ ਜ਼ਿੰਦਗੀ ਵਿੱਚ ਹੁਣ ਸੁੱਖਾਂ ਦੇ ਨਾਲ ਬਤੀਤ ਕਰਦੇ ਪਏ ਸਨ, ਪਰ ਪੰਛੀਆਂ ਦਾ ਆਲ੍ਹਣਾ ਜਿਹੜਾ ਪਹਿਲਾਂ ਹੀ ਉੱਥੇ ਸੀ, ਉਹਦੇ ਰੁੱਖ ਦੇ ਟੁੱਟਣ ਦੇ ਨਾਲ ਉਹ ਦੋਵੇਂ ਜੀਅ ਚਲੇ ਗਏ। ਉਹ ਰੁੱਖ ਜਿਹੜਾ ਹੁਣ ਲੱਭੇ ਤੇ ਉੱਥੇ ਹੁੰਦੇ ਰੁੱਖ ਤੇ ਹੋ ਨਹੀਂ ਸਕਦਾ ਸੀ। ਹੁਣ ਹੌਲੀ-ਹੌਲੀ ਘਰ ਵਿੱਚ ਬਰਕਤ ਜਿਵੇਂ ਗਾਇਬ ਹੋਣ ਲੱਗੀ, ਕਿਉਂਕਿ ਲੰਗਰ ਵਿੱਚ ਤਾਂ ਹਿੱਸਾ ਪੈਣਾ ਹੁਣ ਬੰਦ ਹੋ ਚੁੱਕਾ ਸੀ। ਉਹਨਾਂ ਦੇ ਘਰ ਦਾ ਜੋ ਵੀ ਹਿੱਸਾ ਉਹ ਉੱਥੇ ਪਾ ਕੇ ਆਉਂਦੇ ਸੀ, ਜਿੰਨਾ ਦਾਨ ਪੁੰਨ ਇਕੱਠਾ ਹੋਇਆ ਕਰਦਾ ਸੀ ਉਹਦਾ ਫਲ ਤੇ ਬਰਕਤ ਹੀ ਇਹਨਾਂ ਨੂੰ ਮਿਲਦੇ ਸਨ। ਉਹ ਉਸ ਦਾ ਫਲ ਹੁਣ ਕਿੱਥੋਂ ਮਿਲਣਾ ਸੀ, ਕਿਉਂਕਿ ਗੁਰੂ ਘਰ ਤਾਂ ਕੁਝ ਜਾਂਦਾ ਨਹੀਂ ਸੀ। ਫਿਰ ਪਿੰਡ ਦੇ ਵਿੱਚ ਆਸੇ-ਪਾਸੇ ਇੱਦਾਂ ਹੀ ਹੋਣ ਲੱਗ ਪਿਆ ਕਿ ਪਹਿਲਾਂ ਤਾਂ ਪਰਮਾਤਮਾ ਨੇ ਬੜਾ ਸੁੱਖ ਦਿੱਤਾ ਸੀ, ਫਿਰ ਉਹਨਾਂ 'ਤੇ ਗਰੀਬੀ ਆ ਗਈ।
ਅਕਸਰ ਕੀ ਹੁੰਦਾ ਹੈ ਕਿ ਗਰੀਬੀ ਤੋਂ ਸੁੱਖ ਆਵੇ ਤੇ ਬੰਦਾ ਬੜਾ ਖੁਸ਼ ਹੁੰਦਾ ਹੈ, ਪਰ ਜਦੋਂ ਖੁਸ਼ੀਆਂ ਤੋਂ ਦੁੱਖ ਆ ਜਾਣ ਤਾਂ ਫਿਰ ਬੰਦੇ ਕੋਲੋਂ ਝੱਲ ਨਹੀਂ ਹੁੰਦੇ। ਹੁਣ ਨਾ ਉਹਨਾਂ ਦਾ ਵੀ ਬੁਰਾ ਹਾਲ ਹੋਇਆ ਪਿਆ ਸੀ, ਬੜੇ ਹੀ ਦੁਖੀ ਰਹਿਣ ਲੱਗੇ। ਉਹਨਾਂ ਦੇ ਨਗਰ ਵਿੱਚ ਇੱਕ ਸੰਤ ਜੀ ਆਏ। ਉਹਨਾਂ ਦਾ ਸਾਰੇ ਜਾਣੇ ਕਹਿਣ ਲੱਗੇ ਕਿ ਹਰ ਇੱਕ ਘਰ ਦੇ ਵਿੱਚ ਦੁੱਖ ਸੁੱਖ ਨੂੰ ਜਿਵੇਂ ਉਹ ਉਹਨਾਂ ਦਾ ਹੱਲ ਵੀ ਦੱਸਦੇ ਸਨ। ਹੁਣ ਉਹ ਦੋਵੇਂ ਜੀ ਸੰਤ ਜੀ ਦੇ ਕੋਲ ਗਏ ਤੇ ਜਾ ਕੇ ਆਖਦੇ ਹਨ, ਸੰਤ ਜੀ ਜਾ ਕੇ ਵੇਖਦੇ ਹਨ ਕਿ ਇੱਥੇ ਬੜੀ ਲੰਬੀ ਲਾਈਨ ਲੱਗੀ ਹੋਈ ਹੈ, ਆਪਾਂ ਇੰਤਜ਼ਾਰ ਕਰਦੇ ਹਾਂ। ਹੁਣ ਉਹ ਜਾ ਕੇ ਸੰਤ ਜੀ ਨੂੰ ਦੱਸਦੇ ਹਨ ਕਿ ਸਾਡੇ ਨਾਲ ਇਹ ਭਾਣਾ ਵਾਪਰਿਆ, ਸਾਡੇ ਤੋਂ ਅਕਸਰ ਕਿਹੜੀ ਭੁੱਲ ਹੋ ਗਈ ਹੈ ਜੋ ਸਾਡੇ ਤੇ ਇਹ ਬਿਪਤਾ ਫਿਰ ਆਣ ਪਈ ਹੈ, ਪਰ ਉਹ ਸਭ ਕੁਝ ਮੇਰੇ ਤੋਂ ਖੁੱਸ ਗਿਆ ਹੈ। ਹੁਣ ਮੈਂ ਜ਼ਿੰਦਗੀ 'ਚ ਕੀ ਕਰਾਂ? ਮੇਰੇ ਤੇ ਮਾੜਾ ਸਮਾਂ ਆ ਚੁੱਕਾ ਹੈ, ਇਸ ਤੋਂ ਮੈਂ ਪਿੱਛਾ ਛੁਡਵਾਉਣਾ ਚਾਹੁੰਦਾ ਹਾਂ। ਸੰਤ ਜੀ ਤਾਂ ਕੁਝ ਸਮਾਂ ਚੁੱਪ ਰਹੇ ਤੇ ਬੋਲੇ, ਕਿਹਾ ਤੁਹਾਡੇ ਘਰ ਦਾ ਕੁਝ ਹਿੱਸਾ ਗੁਰੂ ਘਰਾਂ ਦੇ ਲੰਗਰਾਂ ਵਿੱਚ ਰੋਜ਼ ਪੈਂਦਾ ਸੀ, ਸੰਗਤ ਦਾ ਢਿੱਡ ਭਰਦਾ ਸੀ ਤੇ ਅਸੀਸ ਨਾਲ ਤੁਹਾਨੂੰ ਧਨ ਤੇ ਸੰਪਰਦਾ ਪ੍ਰਾਪਤ ਹੋ ਰਹੀ ਸੀ। ਤੁਸੀਂ ਰੁੱਖ ਜਿਹੜਾ ਤੁਹਾਡੇ ਘਰ ਵਿੱਚ ਸੀ, ਉਹਦੇ ਉੱਤੇ ਇੱਕ ਆਲਣਾ ਸੀ, ਉਹਦੇ ਤੇ ਇੱਕ ਚਿੜਾ ਤੇ ਚਿੜੀ ਰਹਿੰਦੇ ਸਨ। ਉਹ ਪਿਛਲੇ ਕਿਸੇ ਜਨਮ ਦੇ ਵਿੱਚ ਉਹਨਾਂ ਦਾ ਇੱਥੇ ਕੰਮਕਾਰ ਕਰਦੇ ਸਨ, ਉਹਦੇ ਕਰਕੇ ਉਹਨਾਂ ਨੂੰ ਇਹ ਜਨਮ ਮਿਲਿਆ ਸੀ। ਪਰ ਮੱਤ ਬੁੱਧ ਹਜੇ ਵੀ ਉਹਨਾਂ ਦੀ ਇੰਨੀ ਚੰਗੀ ਸੀ ਕਿਉਂਕਿ ਉਹ ਪਿਛਲੇ ਜਨਮ ਵਿੱਚ ਸਿੱਖ ਸਨ। ਉਹਦੇ ਉੱਤੇ ਆਲਣੇ 'ਚ ਰਹਿੰਦੇ ਸਨ ਤੇ ਉਹਨਾਂ ਦੇ ਕੋਲੋਂ ਤੁਹਾਡੀ ਗਰੀਬੀ ਨਹੀਂ ਦੇਖੀ ਜਾਂਦੀ ਸੀ, ਜਿਸ ਕਰਕੇ ਉਹ ਤੁਹਾਡੇ ਘਰੋਂ ਕੁਝ ਦਾਣੇ ਰੋਜ਼ ਹੀ ਗੁਰੂ ਘਰ ਦੇ ਲੰਗਰਾਂ ਵਿੱਚ ਪਾ ਕੇ ਆਇਆ ਕਰਦੇ ਸਨ। ਪਰ ਤੁਸੀਂ ਤਾਂ ਰੁੱਖ ਹੀ ਵੱਢ ਦਿੱਤਾ, ਉਹਨਾਂ ਦਾ ਘਰ ਹੀ ਉਹਨਾਂ ਦੇ ਕੋਲੋਂ ਖੋਹ ਲਿਆ। ਹੁਣ ਤੁਹਾਡੇ ਘਰ ਦੀ ਕਣਕ ਦਾ ਇੱਕ ਵੀ ਦਾਣਾ ਲੰਗਰਾਂ ਵਿੱਚ ਨਹੀਂ ਪੈਂਦਾ। ਜਿਸ ਨੂੰ ਇਹ ਮਨ ਦੀ ਇੱਛਾ ਹੈ ਹੁਣ ਮੇਰੇ ਘਰ ਵਿੱਚ ਬਹੁਤ ਧਨ ਸੰਪਰਦਾ ਹੋ ਜਾਵੇ, ਉਹ ਸਾਧ ਸੰਗਤ ਨੂੰ ਪ੍ਰਸ਼ਾਦਾ ਛਕਾਉਣਾ ਆਰੰਭ ਕਰ ਦਿਓ। ਭਾਵੇਂ ਘਰ ਵਿੱਚ ਥੋੜ੍ਹਾ ਹੈ, ਥੋੜ੍ਹੇ ਵਿੱਚੋਂ ਵੀ ਦਸਵੰਧ ਜ਼ਰੂਰ ਕੱਢਿਆ ਕਰੋ। ਗੁਰੂ ਘਰ ਪਿਆਰ ਦੇ ਨਾਲ ਸੇਵਾ ਕਰਿਆ ਕਰੋ। ਉਸ ਦੇ ਪਾਤਸ਼ਾਹ ਜੀ ਵਾਹਿਗੁਰੂ ਜੀ ਫਿਰ ਹਰ ਥਾਂ ਸਹਾਈ ਹੋ ਜਾਂਦੇ ਹਨ। ਉਹਦੇ ਘਰ ਦੀ ਗਰੀਬੀ ਤੇ ਮੁਸ਼ਕਿਲਾਂ ਸਭ ਦੂਰ ਹੋ ਜਾਂਦੀਆਂ ਹਨ। ਇਸ ਲਈ ਇਹ ਜੁਗਤ ਜਿਹੜਾ ਵੀ ਕਰੇਗਾ ਉਸਦੇ ਘਰ ਵਿੱਚ ਅੰਨ ਧਨ ਦੇ ਭੰਡਾਰੇ ਹੋ ਜਾਣਗੇ। ਤੇ ਤੂੰ ਮਨੁੱਖਾ ਇਮਾਨਦਾਰੀ ਦੀ ਕਿਰਤ ਕਰਿਆ ਕਰ ਤੇ ਆਪਣੇ ਭੋਜਨ ਦਾ ਚੌਥਾ ਹਿੱਸਾ ਰੋਜ਼ ਵੰਡ ਕੇ ਖਾਇਆ ਕਰ। ਜੇਕਰ ਤੇਰੇ ਘਰ ਵਿੱਚ ਕੋਈ ਕੁੱਤਾ ਆਉਂਦਾ ਹੈ, ਉਸ ਨੂੰ ਰੋਟੀ ਪਾ ਦਿਆ ਕਰੋ। ਜੇਕਰ ਤੁਹਾਡੇ ਘਰ ਕੋਈ ਮੰਗਣ ਵਾਲਾ ਆਉਂਦਾ ਹੈ ਜਿਹੜਾ ਕਿ ਬੜਾ ਹੀ ਲਾਚਾਰ ਹੈ, ਉਹਨੂੰ ਪ੍ਰਸ਼ਾਦਾ ਛਕਾ ਦਿਆ ਕਰੋ। ਜੇਕਰ ਕੋਈ ਤੁਹਾਡੇ ਆਸ-ਪਾਸ ਕੱਪੜੇ ਤੋਂ ਤੰਗ ਹੈ ਕਿ ਉਹਦੇ ਕੋਲ ਤਨ ਢੱਕਣ ਲਈ ਕੱਪੜੇ ਹਨ, ਉਹਨੂੰ ਕੱਪੜੇ ਲੈ ਦਿਆ ਕਰੋ। ਗਰੀਬੀ ਦਾ ਮੂੰਹ ਜਿਹੜਾ ਹੈ ਪਰਮਾਤਮਾ ਜੀ ਆਪੇ ਹੀ ਦੂਰ ਕਰ ਦੇਣਗੇ। ਤੇ ਨਾਲ ਹੀ ਤੁਸੀਂ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਗਰੀਬ ਦਾ ਮੋਹ ਗੁਰੂ ਦੀ ਗੋਲਕ ਹੁੰਦਾ ਹੈ। ਉਹਦਾ ਲੋਕ ਤੇ ਪਰਲੋਕ ਦੋਵੇਂ ਹੀ ਸੁਖਾਲੇ ਹੋ ਜਾਂਦੇ ਹਨ। ਜਿਹੜਾ ਕਿਸੇ ਦੀ ਮਦਦ ਕਰਦਾ ਹੈ ਉਹ ਥੋੜ੍ਹੇ ਬਹੁਤੇ ਦੀ ਗਿਣਤੀ ਮਿਣਤੀ ਨਹੀਂ, ਬਸ ਭਾਵਨਾ ਤੇ ਸ਼ਰਧਾ ਦੇ ਨਾਲ ਪਰਮਾਤਮਾ ਜੀ ਦੇ ਅੱਗੇ ਭੇਟਾ ਕਰਿਆ ਕਰੋ।
ਜੇਕਰ ਰੋਜ਼ ਇੱਕ ਬੁੱਕ ਵੀ ਆਟਾ ਤੁਸੀਂ ਪਾਸੇ ਤੇ ਕੱਢ ਲੈਂਦੇ ਹੋ ਤੇ ਮਹੀਨੇ ਬਾਅਦ ਗੁਰੂ ਘਰ ਦੇ ਵਿੱਚ ਚੜ੍ਹਾ ਕੇ ਆਉਂਦੇ ਹੋ ਜਾਂ ਫਿਰ ਕਿਸੇ ਲੋੜਵੰਦ ਪਰਿਵਾਰ ਨੂੰ ਦੇ ਕੇ ਆਉਂਦੇ ਹੋ, ਤਾਂ ਤੁਹਾਡਾ ਵੀ ਭਲਾ ਹੋ ਜਾਵੇਗਾ। ਜੇਕਰ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਸੁੱਖ ਚਾਹੁੰਦੇ ਹਾਂ ਤੇ ਅਸੀਂ ਕਿਸੇ ਦੁਖੀ ਦੀ ਮਦਦ ਕਰ ਦਈਏ ਤੇ ਫਿਰ ਸਾਡਾ ਭਲਾ ਹੋਣਾ ਲਾਜ਼ਮੀ ਹੋ ਜਾਵੇਗਾ, ਪਰਮਾਤਮਾ ਜੀ ਸਾਨੂੰ ਬਖਸ਼ ਲੈਣਗੇ। ਫਿਰ ਸਾਧ ਸੰਗਤ ਜੀ, ਅੱਜ ਦੀ ਕਥਾ ਵਿਚਾਰ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਸ ਲਈ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।